ਐਕਚੁਅਲ 'ਚ ਯੂਨੀਵਰਸਿਟੀ 47 ਤੋਂ ਲੈ ਕੇ 66 ਤੱਕ, 1966 ਤੱਕ ਪੰਜਾਬ ਦੀ ਸਟੇਟ ਯੂਨੀਵਰਸਿਟੀ ਸੀ। 66 'ਚ ਜਦੋਂ ਤਿੰਨ ਸਟੇਟਾਂ ਵੰਡੀਆਂ, ਇੰਟਰ ਸਟੇਟ ਇਹਨਾਂ ਨੂੰ ਬਣਾਇਆ, ਜੋ ਕਿ ਟੈਂਪਰੇਰੀ ਸੀਗਾ। ਉਹਦੇ 'ਚ ਇੱਕ ਇਹਨਾਂ ਨੇ ਇੱਕ ਡੈਲੀਬਰੇਟਲੀ ਕਲੋ ਪਾਇਆ ਸੀਗਾ ਵੀ ਜਿਹੜਾ ਡੇ ਟੂ ਡੇ ਅਫੇਅਰ ਆ ਜਿਹੜੇ ਆ ਵੀ ਓਵਰਸੀ ਜਿਹੜੇ ਕਰੂਗੇ ਯੂਨੀਵਰਸਿਟੀ ਦੇ, ਉਹ ਸੈਂਟਰ ਕਰੂਗਾ। ਡੈਮੋਕ੍ਰੇਸੀ ਨੇ ਸਾਡੇ ਕਨਸਟੀਟਿਊਸ਼ਨ 'ਚ ਸਾਨੂੰ ਧਰਨੇ ਲਿਖ ਕੇ ਦਿੱਤੇ ਵੀ ਤੁਸੀਂ ਕਰਨਾ ਕੀ ਆ, ਤੁਸੀਂ ਆ ਪੈਂਫਲੇਟ ਫੜ ਸਕਦੇ ਹੋ, ਤੁਸੀਂ ਧਰਨੇ ਮੁਜ਼ਾਹਰੇ ਕਰ ਸਕਦੇ, ਰੋਸ ਪ੍ਰਦਰਸ਼ਨ ਕਰ ਸਕਦੇ, ਤੁਸੀਂ ਭੁੱਖ ਹੜਤਾਲ ਕਰ ਸਕਦੇ ਹੋ। ਪਰਸਨਲੀ ਵੀ ਆਰਟੀਆਈਆਂ ਪਾਈਆਂ ਹੋਈਆਂ ਆ। ਅਸੀਂ ਪੰਜਾਬ ਸਰਕਾਰ ਕੋ ਵੀ ਮੰਗਿਆ, ਅਸੀਂ ਯੂਨੀਵਰਸਿਟੀ ਕੋ ਵੀ ਮੰਗਿਆ ਵੀ ਉਹ ਕਮੇਟੀ ਤੇ ਇੱਕ ਪਬਲਿਕ ਇੰਟਰਸਟ ਦੀ ਕਮੇਟੀ ਸੀਗੀ ਬਣੀ ਹੋਈ, ਉਹਦੇ ਮਿੰਟਸ ਦੀ ਸਾਨੂੰ ਕਾਪੀ ਦਿਓ। ਪੰਜਾਬ ਦਾ ਮਸਲਾ, ਡਾਕਾ ਪੰਜਾਬ ਦੇ ਹੱਕਾਂ ਤੇ ਵੱਜਿਆ। ਸਟੂਡੈਂਟਸ ਦੀ ਇੱਕ ਕਪੈਸਿਟੀ ਹੁੰਦੀ ਆ, ਸਟੂਡੈਂਟ ਡੈਮੋਕ੍ਰੇਸੀ ਤੱਕ ਤੇ ਇੱਥੇ ਗੱਲ ਰੱਖ ਲੈਣਗੇ, ਪਰ ਇਹ ਕੋਜ਼ ਤੇ ਪੰਜਾਬ ਦਾ ਲੜਨਾ ਤੇ ਉਹਨਾਂ ਨੂੰ ਪੈਣਾ।
ਕਿ ਜਿਹੜੇ ਇੱਥੇ ਧਰਨੇ ਲੱਗਦੇ ਨੇ, ਧਰਨਿਆਂ ਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਨਿਕਲਦੇ ਨੇ। ਇਸ ਕਰਕੇ ਅਸੀਂ ਮੈਂਡੇਟਰੀ ਕਰ ਰਹੇ ਹਾਂ ਵੀ ਤੁਸੀਂ ਸਾਡੇ ਜਿਹੜੇ ਇੱਕ ਜਾਬਤੇ ਦੇ ਵਿੱਚ ਧਰਨਾ ਲਾਓਗੇ, ਸਾਡੇ ਤੋਂ ਪੁੱਛ ਕੇ ਲਾਓਗੇ, ਸਾਡੀ ਦਿੱਤੀ ਹੋਈ ਥਾਂ ਤੇ ਲਾਓਗੇ, ਵੀ ਲਾਰੈਂਸ ਬਿਸ਼ਨੋਈ ਵਰਗੇ ਵੱਡੇ ਗੈਂਗਸਟਰ ਨਾ ਨਿਕਲਣ।
ਨਹੀਂ, ਫਿਰ ਜੇ ਇਹਨਾਂ ਨੇ ਵੇਖਣਾ ਫਿਰ ਟੋਟੈਲਿਟੀ 'ਚ ਵੇਖਣ। ਗਾਂਧੀ ਜੀ ਨੇ ਫਿਰ ਤੇ ਧਰਨੇ ਲਾਏ ਸੀਗੇ, ਫਿਰ ਤੇ ਗਾਂਧੀ ਜੀ ਨੂੰ ਟੈਰਰਿਸਟ ਕਹਿਣ। ਜੇ ਇਹਦੇ ਤੇ ਕੋਈ ਐਕਸ਼ਨ ਨਾ ਹੋਇਆ, ਜੇ ਇਹਦੇ ਤੇ ਐਜੀਟੇਸ਼ਨ ਫਾਰਮ ਲਓ ਜਿੱਡੀ ਨਾ ਹੋਈ, ਤੇ ਮੰਨ ਕੇ ਚੱਲੋ ਵੀ ਸਾਲ ਦੋ ਸਾਲਾਂ ਨੂੰ ਅਗਲਾ ਚੰਡੀਗੜ੍ਹ ਦੀ ਗੱਲ ਹੋਊਗੀ, ਫਿਰ ਉਸ ਤੋਂ ਅੱਗੇ ਪਾਣੀਆਂ ਦੀ ਗੱਲ ਹੋਊ।
ਪੂਰੇ ਖੜ ਕੇ ਗੱਲ ਕਰਾਂਗੇ ਵੀ 85% ਰਿਜ਼ਰਵੇਸ਼ਨ ਸਾਡੀ ਰਹੂਗੀ ਤਾਂ ਹਰਿਆਣੇ ਹਿਮਾਚਲ ਦੇ ਸਟੂਡੈਂਟ ਤਾਂ ਟੁੱਟਣਗੇ। ਬੀਜੇਪੀ ਦਾ ਕਬਜ਼ਾ ਹੋ ਜੂ, ਆਰਐਸਐਸ ਦਾ ਕਬਜ਼ਾ ਹੋ ਜੂ, ਸੰਘ ਦਾ ਕਬਜ਼ਾ ਹੋ ਜੂ। ਪਹਿਲੀ ਵਾਰੀ ਹੋਇਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੰਘ ਦਾ ਏਬੀਵੀਪੀ ਦਾ ਪ੍ਰਧਾਨ ਬਣਦਾ ਹੋਵੇ, ਨਹੀਂ ਤਾਂ ਅੱਜ ਤੱਕ ਇਹੋ ਜਿਹੀ ਘਟਨਾਵਾਂ ਵੀ ਨਹੀਂ ਵਾਪਰੀਆਂ।
ਪਿਛਲੇ ਸਾਲ ਅਕਤੂਬਰ 'ਚ 2024 'ਚ ਸੈਨੇਟ ਇੱਥੋਂ ਦੀ ਜਿਹੜੀ ਭੰਗ ਹੋ ਗਈ ਸੀ, ਜਿਹੜੀ ਇੱਕ ਇਲੈਕਟਿਡ ਡੈਮੋਕ੍ਰੈਟਿਕ ਬਾਡੀ ਸੀਗੀ। ਉਸ ਤੋਂ ਬਾਅਦ ਵੀਸੀ ਜਿਹੜੀ ਇੱਥੇ ਤਾਨਾਸ਼ਾਹ ਸੀਗੀ, ਉਹ ਜਿੱਦਾਂ ਦਾ ਉਹਦਾ ਹੁਕਮ ਆ, ਜਿੱਦਾਂ ਦਾ ਉਹਦਾ ਮਨ ਕਰਦਾ, ਉਦਾਂ ਦੇ ਫਰਮਾਨ ਉਹ ਕਰਦੀ ਸੀਗੀ।
ਤਾਂ ਜਿਹੜਾ ਬੱਚਾ ਨਵਾਂ ਆਊ, ਉਹ ਇਹ ਲਿਖ ਕੇ ਦਊਗਾ ਵੀ ਮੈਂ ਕਦੀ ਧਰਨੇ, ਉਹ ਵੀ ਸਟਾਂਪ ਪੇਪਰ ਤੇ ਸਰਕਾਰੀ ਤੇ। ਬੱਚਾ ਹਰਾ ਪੇਪਰ ਵੇਖ ਕੇ ਡਰ ਜੇ ਵੀ 5 ਰੁਪਏ ਦੇ ਸਟਾਂਪ ਪੇਪਰ ਤੇ ਲਿਖ ਕੇ ਦਵੇ ਵੀ ਮੈਂ ਧਰਨਾ ਨਹੀਂ ਲਾਊਂ। ਜਿੱਦਾਂ ਪੋਲੀਟੀਕਲ ਸਾਇੰਸ ਦੇ ਬੱਚੇ ਬੈਠੇ ਨੇ, ਇਹਨਾਂ ਦੀ ਬਹੁਤ ਹਰਾਸਮੈਂਟ ਹੋਣ ਡਈ। ਹੁਣ ਟੈਕਨੀਕਲੀ ਤੇ ਐਡਮਿਸ਼ਨ ਦੇ ਵਿੱਚ ਬਾਏ ਰੂਲ ਇਦਾਂ ਦਾ ਕੋਈ ਕਲੌ ਨਹੀਂ ਨਾ ਜਿਹੜਾ ਇਹ ਮੈਂਡੇਟ ਕਰਦਾ ਹੋਵੇ ਤੁਸੀਂ ਉਹ ਭਰੋ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੈਨੇਟ ਦਾ ਮਸਲਾ ਬਹੁਤ ਭਖਿਆ ਹੋਇਆ, ਪੰਜਾਬ ਯੂਨੀਵਰਸਿਟੀ ਦਾ ਰੌਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਸੋਸ਼ਲ ਮੀਡੀਆ ਤੇ ਦੇਖੀਏ, ਗਰਾਊਂਡ ਤੇ ਦੇਖੀਏ ਪਿਆ ਹੋਇਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਅਧਿਆਪਕ ਜਥੇਬੰਦੀਆਂ ਵੀ ਇੱਥੇ ਸਮਰਥਨ ਦੇ ਵਿੱਚ ਪਹੁੰਚ ਰਹੀਆਂ ਨੇ। 7 ਦਿਨ ਤੋਂ ਇੱਕ ਸੋਪੋ ਦੇ ਅਭਿਸ਼ੇਕ ਹੋਣੀ ਹੰਗਰ ਸਟ੍ਰਾਈਕ ਤੇ ਬੈਠੇ ਨੇ। ਐਫੀਡੇਵਿਟ ਦਾ ਵੀ ਮਸਲਾ, ਜਿਹਦੇ 'ਚ ਇਹ ਹੈ ਕਿ ਵਿਦਿਆਰਥੀਆਂ ਤੋਂ ਇੱਕ ਐਫੀਡੇਵਿਟ ਲਿਆ ਜਾ ਰਿਹਾ ਧਰਨੇ ਲਾਉਣ ਪਿੱਛੇ। ਆਪਣੇ ਨਾਲ ਡਾਕਟਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਸਾਰਾ ਮਸਲਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹ ਐਫੀਡੇਵਿਟ ਦਾ ਮਸਲਾ ਹੈ ਵੀ ਐਫੀਡੇਵਿਟ ਲਿਆ ਜਾਊਗਾ, ਇਹ ਪਹਿਲਾਂ ਕਦੇ ਇਦਾਂ ਦਾ ਹੋਇਆ ਵੀ ਇਹ ਕੁਝ ਚੀਜ਼ਾਂ ਸੀਗੀਆਂ?
ਇਹ ਤਾਂ ਬਈ ਵੈਸੇ ਤੇ ਇਹ ਵਰਤਾਰਾ ਹੋਣ ਲੱਗਾ ਜਦੋਂ ਦੀ ਸੈਨੇਟ ਭੰਗ ਹੋਈ ਆ। ਪਿਛਲੇ ਸਾਲ ਅਕਤੂਬਰ ਚ 2024 ਚ ਸੈਨੇਟ ਇੱਥੋਂ ਦੀ ਜਿਹੜੀ ਭੰਗ ਹੋ ਗਈ ਸੀ, ਜਿਹੜੀ ਇੱਕ ਇਲੈਕਟਿਡ ਡੈਮੋਕ੍ਰੈਟਿਕ ਬਾਡੀ ਸੀਗੀ। ਉਸ ਤੋਂ ਬਾਅਦ ਵੀਸੀ ਜਿਹੜੀ ਇੱਥੇ ਤਾਨਾਸ਼ਾਹ ਸੀਗੀ, ਉਹ ਜਿੱਦਾਂ ਦਾ ਉਹਦਾ ਹੁਕਮ ਆ, ਜਿੱਦਾਂ ਦਾ ਉਹਦਾ ਮਨ ਕਰਦਾ, ਉਦਾਂ ਦੇ ਫਰਮਾਨ ਉਹ ਕਰਦੀ ਸੀਗੀ। ਇੱਕ ਤੇ ਇਹਨਾਂ ਨੇ ਪਹਿਲਾਂ ਬਾਡੀ ਰੱਦ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਵੇਖਿਆ ਵੀ ਧਰਨੇ ਬੱਚੇ ਬਹੁਤ ਲਾਉਂਦੇ। ਜਿੱਦਾਂ ਮੈਂ ਪਿਛਲੇ ਸਾਲ ਮਤਲਬ ਆ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਅਸੀਂ 100 ਦਿਨ ਚਲਾਇਆ ਸੀਗਾ, ਉਹਦੇ 'ਚ ਇਹਨਾਂ ਨੇ ਵੇਖਿਆ ਵੀ ਬੰਦੇ ਜਿਹੜੇ ਆ ਵੀ ਐਜੀਟੇਸ਼ਨ ਬਹੁਤ ਜ਼ਿਆਦਾ ਕਰਦੇ ਆ। ਫਿਰ ਇਹਨਾਂ ਨੇ ਐਫੀਡੇਵਿਟ ਲਿਆਂਦਾ ਕਰਬ ਕਰਨ ਨੂੰ। ਅੱਗੇ ਇਹੋ ਜਿਹਾ ਕੋਈ ਵੀ ਐਫੀਡੇਵਿਟ ਜਿਹੜਾ ਆਉਣਾ ਸੀਗਾ, ਉਹ ਹਮੇਸ਼ਾ ਹੁੰਦਾ ਹੁੰਦਾ ਸੀ ਸੈਨੇਟ ਦੀ ਪ੍ਰਵਾਨਗੀ ਨਾਲ। ਸੋ ਇਹਨਾਂ ਨੇ ਲੈਣ ਦਾ ਬੱਚਿਆਂ ਨੂੰ ਧੱਕੇ ਨਾਲ ਮੈਂਡੇਟਰੀ ਕਰਤਾ, ਜਿਹੜਾ ਬੱਚਾ ਨਵਾਂ ਆਊ, ਉਹ ਇਹ ਲਿਖ ਕੇ ਦਊਗਾ ਵੀ ਮੈਂ ਕਦੀ ਧਰਨੇ, ਉਹ ਵੀ ਸਟਾਂਪ ਪੇਪਰ ਤੇ ਸਰਕਾਰੀ ਤੇ। ਬੱਚਾ ਹਰਾ ਪੇਪਰ ਵੇਖ ਕੇ ਡਰ ਜੇ ਵੀ 5 ਰੁਪਏ ਦੇ ਸਟਾਂਪ ਪੇਪਰ ਤੇ ਲਿਖ ਕੇ ਦਵੇ ਵੀ ਮੈਂ ਧਰਨਾ ਨਹੀਂ ਲਾਊਂਗਾ, ਮੈਂ ਪੋਸਟਰ ਨਹੀਂ ਲਾਊਂਗਾ, ਮੈਂ ਕੋਈ ਰੋਡ ਬਲੋਕ ਨਹੀਂ ਕਰੂੰਗਾ, ਮੈਂ ਇੰਨੀ ਉੱਚੀ ਆਵਾਜ਼ ਤੋਂ ਬਾਅਦ ਉਹ ਕਰਨੇ। ਸੋ ਮਤਲਬ ਡੈਮੋਕ੍ਰੇਸੀ ਨੂੰ ਟੋਟਲੀ ਇੱਥੇ ਖਤਮ ਕਰਨਾ ਚਾਹੁੰਦੇ।
ਇਸ ਚੀਜ਼ ਨਾਲ ਜਿਹੜਾ ਐਫੀਡੇਵਿਟ ਦਾ ਮਸਲੇ ਆਏ, ਇਸ ਚੀਜ਼ ਨਾਲ ਕੋਈ ਐਡਮਿਸ਼ਨ 'ਚ ਵੀ ਫਰਕ ਪਏ ਹੋਣੇ ਇਹਦੇ?
ਵੇਖੋ, ਫਰਕ ਹੋਣਾ, ਜਿੱਦਾਂ ਪੋਲੀਟੀਕਲ ਸਾਇੰਸ ਦੇ ਬੱਚੇ ਬੈਠੇ ਨੇ, ਇਹਨਾਂ ਦੀ ਬਹੁਤ ਹਰਾਸਮੈਂਟ ਹੋਣ ਡਈ। ਹੁਣ ਟੈਕਨੀਕਲੀ ਤੇ ਐਡਮਿਸ਼ਨ ਦੇ ਵਿੱਚ ਬਾਏ ਰੂਲ ਇਦਾਂ ਦਾ ਕੋਈ ਕਲੌ ਨਹੀਂ ਨਾ ਜਿਹੜਾ ਇਹ ਮੈਂਡੇਟ ਕਰਦਾ ਹੋਵੇ ਤੁਸੀਂ ਉਹ ਭਰੋ। ਸੋ ਬੱਚੇ ਭਰਤੇ, ਜਿਹੜੇ ਬੱਚੇ ਹੈਗੇ ਐਡਮਿਸ਼ਨਾਂ ਤੇ ਉਹਨਾਂ ਦੀ ਹੋਈ ਜਾ ਰਹੀਆਂ, ਪਰ ਉਹਨਾਂ ਨੂੰ ਸਾਈਕੋਲੋਜੀਕਲੀ ਹਰਾਸਮੈਂਟ ਜਿਹੜੀ ਕੀਤੀ ਜਾਂਦੀ ਨਾ, ਚੇਅਰਪਰਸਨ ਨਾਲੋਂ ਬਾਅਦ ਤੁਹਾਡੀ ਐਡਮਿਸ਼ਨ ਕੈਂਸਲ ਕਰਦਾ। ਹਾਲਾਂਕਿ ਕੋਈ ਇਹੋ ਜਿਹਾ ਪ੍ਰੋਵੀਜ਼ਨ ਨਹੀਂ ਹੈਗਾ। ਜੇ ਕਿਸੇ ਦੇ ਕਰ ਵੀ ਦੇਣਗੇ ਤੇ ਉਹ ਕੋਰਟ 'ਚ ਜਾ ਕੇ ਚੈਲੰਜ ਹੋਊਗਾ ਵੀ ਕਿਸ ਬਿਹਾਫ ਤੇ ਉਹ ਹੋ ਰਿਹਾ। ਪਰ ਇਹ ਧੱਕਾ ਜਿਹੜਾ ਹੁੰਦਾ ਨਾ, ਜਦੋਂ ਇੱਕ ਵਾਰ ਵੱਡਾ ਧੱਕਾ ਕਰਤਾ, ਸੋ ਇਹ ਛੋਟੇ ਛੋਟੇ ਧੱਕੇ ਚੱਲਣੇ ਇੱਥੇ।
ਪਰ ਅਥਾਰਟੀ ਦਾ ਕਹਿਣਾ ਤਾਂ ਇਸ ਵਕਤ ਇਹ ਹੈ ਕਿ ਜਿਹੜੇ ਇੱਥੇ ਧਰਨੇ ਲੱਗਦੇ ਨੇ, ਧਰਨਿਆਂ ਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਨਿਕਲਦੇ ਨੇ, ਇਸ ਕਰਕੇ ਅਸੀਂ ਮੈਂਡੇਟਰੀ ਕਰ ਰਹੇ ਹਾਂ ਵੀ ਤੁਸੀਂ ਸਾਡੇ ਜਿਹੜੇ ਇੱਕ ਜਾਬਤੇ ਦੇ ਵਿੱਚ ਧਰਨਾ ਲਾਓਗੇ, ਸਾਡੇ ਤੋਂ ਪੁੱਛ ਕੇ ਲਾਓਗੇ, ਸਾਡੀ ਦਿੱਤੀ ਹੋਈ ਥਾਂ ਤੇ ਲਾਓਗੇ, ਵੀ ਲਾਰੈਂਸ ਬਿਸ਼ਨੋਈ ਵਰਗੇ ਵੱਡੇ ਗੈਂਗਸਟਰ ਨਾ ਨਿਕਲਣ।
ਨਹੀਂ, ਫਿਰ ਜੇ ਇਹਨਾਂ ਨੇ ਵੇਖਣਾ ਫਿਰ ਟੋਟੈਲਿਟੀ 'ਚ ਵੇਖਣ। ਗਾਂਧੀ ਜੀ ਨੇ ਫਿਰ ਤੇ ਧਰਨੇ ਲਾਏ ਸੀਗੇ, ਫਿਰ ਤੇ ਗਾਂਧੀ ਜੀ ਨੂੰ ਟੈਰਰਿਸਟ ਕਹਿਣ, ਫਿਰ ਤੇ ਲਾਰੈਂਸ ਬਿਸ਼ਨੋਈ ਦਾ ਪਿਓ ਕਿਸੇ ਨੂੰ ਦਾਦਾ ਮੰਨਣਾ ਤੇ ਫਿਰ ਉਹਨਾਂ ਨੂੰ ਮੰਨਣਾ ਵੀ ਇਹ ਮਤਲਬ ਕੀ ਸਾਈਕੀ ਹੈ ਬੰਦਿਆਂ ਦੀ। ਡੈਮੋਕ੍ਰੇਸੀ ਨੇ ਸਾਡੇ ਕਨਸਟੀਟਿਊਸ਼ਨ 'ਚ ਸਾਨੂੰ ਧਰਨੇ ਲਿਖ ਕੇ ਦਿੱਤੇ ਵੀ ਤੁਸੀਂ ਕਰਨਾ ਕੀ ਹੈ, ਤੁਸੀਂ ਆ ਪੈਂਫਲੇਟ ਫੜ ਸਕਦੇ ਹੋ, ਤੁਸੀਂ ਧਰਨੇ ਮੁਜ਼ਾਹਰੇ ਕਰ ਸਕਦੇ ਹੋ, ਰੋਸ ਪ੍ਰਦਰਸ਼ਨ ਕਰ ਸਕਦੇ ਹੋ, ਤੁਸੀਂ ਭੁੱਖ ਹੜਤਾਲ ਕਰ ਸਕਦੇ ਹੋ। ਇਹ ਤਾਂ ਸਾਡੇ ਸੰਵਿਧਾਨ ਨੇ ਲਿਖਿਆ, ਜਿਹਨੂੰ by default as a citizen ਸਾਡੇ ਤੇ ਇੰਪਲੀਮੈਂਟ ਹੁੰਦਾ। ਇਹ ਮਤਲਬ ਕਿਹੜੇ ਮੂਰਖ ਅਨਪੜ੍ਹ ਬੈਠੇ ਵੀਸੀ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਤੇ ਇਹਨਾਂ ਦੀ ਸਾਈਕੀ ਕ੍ਰਿਮੀਨਲ ਆ ਜਿਨ੍ਹਾਂ ਨੇ ਇਹ ਗੱਲ ਕੀਤੀ।
ਤੇ ਇੱਕ ਗੱਲ ਕਹੀ ਜਾ ਰਹੀ ਹੈ ਕਿ ਸੈਨੇਟ ਤੇ ਸਿੰਡੀਕੇਟ ਭੰਗ ਹੋਣ ਦੇ ਨਾਲ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਹੋ ਜਾਊਗਾ, ਪੰਜਾਬ ਦਾ ਦਾਅਵਾ ਨਹੀਂ ਰਹੂਗਾ। ਪਰ ਆਪਾਂ ਟੈਕਨੀਕਲ ਚੀਜ਼ਾਂ 'ਚ ਜਾਈਏ, ਜਦੋਂ ਪੰਜਾਬ ਦੀ ਜਾਂ ਕੋਈ ਯੂਨੀਵਰਸਿਟੀ ਹੋਊਗੀ, ਜਿਵੇਂ ਪੰਜਾਬੀ ਯੂਨੀਵਰਸਿਟੀ 'ਚ 85% ਰਿਜ਼ਰਵੇਸ਼ਨ ਹੈ ਸਟੂਡੈਂਟਾਂ ਦੀ, ਇਸ ਕਰਕੇ ਹੁੰਦੀ ਹੈ ਕਿਉਂਕਿ ਉਹ ਪੰਜਾਬ ਦੀ ਹੈ। ਹੁਣ ਇੱਥੇ ਉਹ ਰਿਜ਼ਰਵੇਸ਼ਨ ਤਾਂ ਕਿੰਨੇ ਸਮੇਂ ਦੀ ਖਤਮ ਹੈ, ਤਾਂ ਪੰਜਾਬ ਦਾ ਦਾਅਵਾ ਤਾਂ ਪਹਿਲਾਂ ਤੋਂ ਹੀ ਨਹੀਂ ਹੈਗਾ ਇੱਕ ਟੈਕਨੀਕਲ ਤੌਰ ਤੇ ਤਾਂ।
ਇਹ ਤੇ ਵੇਖੋ ਜੀ, ਇਹ ਤੇ ਮਾੜਾ ਮੋਟਾ ਇਹਨਾਂ ਨੇ ਕੀ ਕੀਤਾ ਸੀ ਐਕਚੁਅਲ 'ਚ ਯੂਨੀਵਰਸਿਟੀ 47 ਤੋਂ ਲੈ ਕੇ 66 ਤੱਕ, 1966 ਤੱਕ ਪੰਜਾਬ ਦੀ ਸਟੇਟ ਯੂਨੀਵਰਸਿਟੀ ਸੀ। 66 'ਚ ਜਦੋਂ ਤਿੰਨ ਸਟੇਟਾਂ ਵੰਡੀਆਂ, ਇੰਟਰ ਸਟੇਟ ਇਹਨਾਂ ਨੂੰ ਬਣਾਇਆ ਜੋ ਕਿ ਟੈਂਪਰੇਰੀ ਸੀਗਾ। ਉਹਦੇ 'ਚ ਇੱਕ ਇਹਨਾਂ ਨੇ ਇੱਕ ਡੈਲੀਬਰੇਟਲੀ ਕਲੋ ਪਾਇਆ ਸੀਗਾ ਵੀ ਜਿਹੜਾ ਡੇ ਟੂ ਡੇ ਅਫੇਅਰ ਆ ਜਿਹੜੇ ਆ ਵੀ ਓਵਰਸੀ ਜਿਹੜੇ ਕਰੂਗੇ ਯੂਨੀਵਰਸਿਟੀ ਦੇ, ਉਹ ਸੈਂਟਰ ਕਰੂਗਾ। ਉਹ ਕਿਉਂ ਕਰੂਗਾ? ਵੀ ਹਜੇ ਤਿੰਨ ਖਿੱਤਿਆਂ 'ਚ ਵੰਡੀ ਹੋਈ ਸੀ ਯੂਨੀਵਰਸਿਟੀ, ਪਰ ਜਦੋਂ ਦੂਜੇ ਦੋ ਖਿੱਤਿਆਂ ਨੇ ਆਪਦੀ ਨਵੀਆਂ ਯੂਨੀਵਰਸਿਟੀਆਂ ਬਣਾ ਲਈਆਂ ਤਾਂ ਪੰਜਾਬ ਨੂੰ ਜਾਣੀ ਚਾਹੀਦੀ ਸੀਗੀ। ਇਹ ਉਹ ਪੰਜਾਬ ਨੂੰ ਵਾਪਸ ਤੇ ਕੀ ਕਰਨਾ ਸੀਗਾ, ਅੱਜ ਪਹਿਲਾਂ ਪੰਜਾਬ ਤੋਂ ਇਹ ਮੱਧ 'ਚ ਲੈ ਕੇ ਆਏ, ਮੱਧ 'ਚ ਹੁਣ ਇਹ ਆਪਣੇ ਵੱਲ ਨੂੰ ਪੂਰੀ ਸੈਂਟਰਲਾਈਜ਼ ਕਰਤਾ ਵੀ ਇਹ ਅਸਲ 'ਚ ਕੰਮ ਹੋਇਆ ਹੈ ਅੱਜ ਇੱਥੇ।
ਪੰਜਾਬ ਸਰਕਾਰ ਵੱਲੋਂ ਵੀ ਜਾਂ ਕੇਂਦਰ ਸਰਕਾਰ ਵੱਲੋਂ ਵੀ, ਕਿਉਂਕਿ BBM ਦਾ ਮਸਲਾ ਆਇਆ ਉਦੋਂ ਵੀ ਕੋਈ ਦਾਅਵਾ ਜਿਹੜਾ ਪੰਜਾਬ ਸਰਕਾਰ ਵੱਲੋਂ ਬਹੁਤਾ ਰੱਖਿਆ ਨਹੀਂ ਗਿਆ ਆਮ ਆਦਮੀ ਪਾਰਟੀ ਵੱਲੋਂ। ਇਸ ਵਾਰ ਲੱਗਦਾ ਹੈ ਕਿ ਇਸ ਮਸਲੇ ਦੇ ਵਿੱਚ, ਕਿਉਂਕਿ ਬਿਆਨਬਾਜ਼ੀ ਤੋਂ ਹਟ ਕੇ ਕੋਈ ਮਤਾ ਜਾਂ ਕੋਈ ਇਹੋ ਜਿਹਾ ਪੱਖ ਜਿਹੜਾ ਪੰਜਾਬ ਸਰਕਾਰ ਸਾਹਮਣੇ ਲੈ ਆਊਗੀ ਵੀ ਪੰਜਾਬ ਦੀ ਯੂਨੀਵਰਸਿਟੀ ਨੂੰ ਬਚਾਇਆ ਜਾ ਸਕੇ, ਕਿ ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ CM ਸਾਹਿਬ ਬਿਆਨ ਦੇ ਰਹੇ ਨੇ?
ਵੇਖੋ, ਬਿਆਨ ਬਿਊਨ ਦੇਣ ਦਾ ਤਾਂ ਕੀ, ਬਿਆਨ ਤੇ ਹਰ ਕੋਈ ਦੇਈ ਜਾਣ ਡਿਆ ਆ। ਮਸਲਾ ਤੇ ਗੱਲ ਇਹ ਆ ਵੀ ਤੁਸੀਂ ਇਸ ਮਸਲੇ ਦੀ ਗ੍ਰੈਵਿਟੀ ਨੂੰ ਸਮਝਦੇ, ਤੁਸੀਂ ਇਮਾਨਦਾਰੀ ਨਾਲ। ਵੈਸੇ ਤਾਂ ਮੈਂ ਤੁਹਾਨੂੰ ਵੈਸੇ ਦੱਸਾਂ ਵੀ ਅਸਲ 'ਚ ਕੀ ਆ, 2022 'ਚ ਇੱਕ ਕਮੇਟੀ ਬੈਠੀ ਸੀਗੀ ਜਿਹਦੀਆਂ ਰੈਕਮੈਂਡੇਸ਼ਨਾਂ 'ਤੇ ਸਾਰੇ ਚੇਂਜਸ ਕੀਤੇ ਗਏ ਆ, ਔਰ ਉਹਦੇ 'ਚ ਇਹ ਯੂਨੀਵਰਸਿਟੀ ਦਾ ਦਾਅਵਾ ਹੈ ਕਿ ਪੰਜਾਬ ਸਰਕਾਰ ਦੇ ਦੋ ਰਿਪਰੈਜ਼ੈਂਟੇਟਿਵ ਸੀ ਜਿਨ੍ਹਾਂ ਨੇ ਇਸ ਗੱਲ ਦੀ ਹਾਮੀ ਭਰੀ, ਔਰ ਬਾਏ ਲਾਅ ਵੀ ਜਦੋਂ ਤੱਕ ਪੰਜਾਬ ਸਰਕਾਰ ਇਹਦੇ 'ਤੇ ਹਾਮੀ ਨਹੀਂ ਭਰਦੀ, ਇਹ ਕੰਮ ਨਹੀਂ ਹੋ ਸਕਦਾ। ਸੋ ਜਾਂ ਤਾਂ ਸਰਕਾਰ ਕਲੀਅਰ ਕਰੇ। ਅਸੀਂ RTI, ਮੈਂ ਪਰਸਨਲੀ ਵੀ RTI ਪਾਈਆਂ ਹੋਈਆਂ ਆ, ਅਸੀਂ ਪੰਜਾਬ ਸਰਕਾਰ ਕੋ ਵੀ ਮੰਗਿਆ, ਅਸੀਂ ਯੂਨੀਵਰਸਿਟੀ ਕੋ ਵੀ ਮੰਗਿਆ ਵੀ ਉਹ ਕਮੇਟੀ ਤੇ ਇੱਕ ਪਬਲਿਕ ਇੰਟਰਸਟ ਦੀ ਕਮੇਟੀ ਸੀਗੀ ਬਣੀ ਹੋਈ, ਉਹਦੇ ਮਿੰਟਸ ਦੀ ਸਾਨੂੰ ਕਾਪੀ ਦਿਓ, ਸਾਨੂੰ ਪਤਾ ਲੱਗੇ ਵੀ ਕਿਹੜਾ ਉੱਥੇ GNDU ਦਾ ਵਾਈਸ ਚਾਂਸਲਰ ਜਾਂ ਬਠਿੰਡੇ ਯੂਨੀਵਰਸਿਟੀ ਜਾਂ ਪਟਿਆਲੇ ਯੂਨੀਵਰਸਿਟੀ ਦਾ ਜਾਂ ਪੰਜਾਬ ਦੇ ਰਿਪਰੈਜ਼ੈਂਟੇਟਿਵ ਕਿਹਨਾਂ ਨੇ ਕੀ ਗੱਲ ਬੋਲੀ ਆ ਉੱਥੇ। ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਇਹ ਆ ਵੀ ਸਾਰੇ ਬੇਈਮਾਨ ਆ, ਸਾਰੇ ਰਲੇ ਹੋਏ ਆ, ਇਹ ਸੈਂਟਰ ਵੀ ਰਲਿਆ, ਯੂਨੀਵਰਸਿਟੀ ਵੀ ਰਲੀ ਤੇ ਨਾਲ ਇਹ ਸਰਕਾਰ ਰਲੀ ਹੋਈ ਆਪਣੀ ਪੰਜਾਬ।
ਤੇ ਜਿੱਡੀ ਵੱਡੀ ਇਹ ਲੜਾਈ ਹੈ ਇਸ ਟਾਈਮ ਵੀ ਪੰਜਾਬ ਦੇ ਦਾਅਵੇ ਦਾ ਮਸਲਾ ਹੈ, ਕਿਉਂਕਿ ਇੱਕੋ ਇੱਕ ਚੀਜ਼ਾਂ ਨੇ ਜਿਹੜੀਆਂ ਪੰਜਾਬ ਦਾ ਨਾਮ ਲੈਂਦੇ ਆ ਚੰਡੀਗੜ੍ਹ 'ਚ ਆ ਕੇ ਤਾਂ ਇੱਕ ਬੋਲਿਆ ਜਾਂਦਾ ਪੰਜਾਬ ਯੂਨੀਵਰਸਿਟੀ, ਅਦਰਵਾਈਜ਼ ਤਾਂ ਚੰਡੀਗੜ੍ਹ ਦਾ ਵੀ ਮਸਲਾ ਹੈਗਾ, ਚੰਡੀਗੜ੍ਹ ਪੰਜਾਬੀ ਬੋਲਦੇ ਭਾਸ਼ਾ ਦਾ ਵੀ ਮਸਲਾ ਹੈਗਾ, ਖਿੱਤਿਆਂ ਦਾ ਵੀ ਮਸਲਾ ਹੈਗਾ, ਪੰਜਾਬੀ ਬੋਲਦੇ ਸਾਰੇ ਇਸ ਟਾਈਮ ਪੰਜਾਬ ਦੇ ਵੱਡੇ ਮਸਲੇ ਜਿਹੜੇ ਹੈਗੇ ਨੇ, ਅਨੰਦਪੁਰ ਦੇ ਮਤੇ ਵਾਲੇ ਨਾਲ ਜੁੜਦੀ ਚੀਜ਼ ਹੈਗੀ ਓ ਹੈ। ਤੁਹਾਨੂੰ ਲੱਗਦਾ ਵੀ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਲੜਾਈ ਆ ਉਰੋਂ ਖੜ੍ਹ ਕੇ ਲੜੀ ਜਾਊਗੀ ਜਾਂ ਪੰਜਾਬ ਦੇ ਲੋਕਾਂ ਨੂੰ ਇਹ ਉਧਰੋਂ ਲੜਨੀ ਪਊਗੀ?
ਇਹ ਤੇ ਬਈ ਐਂਡ ਆਫ the ਡੇ ਪੰਜਾਬ ਦਾ ਮਸਲਾ, ਡਾਕਾ ਪੰਜਾਬ ਦੇ ਹੱਕਾਂ ਤੇ ਵੱਜਿਆ। ਸਟੂਡੈਂਟਸ ਦੀ ਇੱਕ ਕਪੈਸਿਟੀ ਹੁੰਦੀ ਆ, ਸਟੂਡੈਂਟ ਡੈਮੋਕ੍ਰੇਸੀ ਤੱਕ ਤੇ ਇੱਥੇ ਗੱਲ ਰੱਖ ਲੈਣਗੇ, ਪਰ ਇਹ ਕੋਜ਼ ਤੇ ਪੰਜਾਬ ਦਾ ਲੜਨਾ ਤੇ ਉਹਨਾਂ ਨੂੰ ਪੈਣਾ। ਤੇ ਆ ਤੁਸੀਂ ਜਿੰਨੇ ਵੀ ਮਸਲੇ ਗਿਣਾਏ ਆ ਨਾ ਜਿਹੜੇ ਖਾਸ ਕਰ ਰੋਲੇ ਵਾਲੇ, ਇਹ ਉਹਨਾਂ 'ਚ ਪਹਿਲਾ ਮਸਲਾ ਵੀ ਜਿਹਦੇ 'ਚ ਸੈਂਟਰ ਨੇ ਆਪਦਾ ਕਰ ਗਏ ਕਬਜ਼ਾ। ਵੀ ਸਿੱਧੇ ਤੌਰ ਤੇ ਤੁਸੀਂ ਲਾਓ ਵੀ ਹਰਿਆਣੇ ਦਾ ਮਸਲਾ, ਅੱਜ ਰਾਜਧਾਨੀ ਦਾ ਮਸਲਾ, ਇਹ ਪੰਜਾਬ ਦੀ ਰਾਜਧਾਨੀ, ਪਰ ਰੌਲਾ ਬਣਾ ਕੇ ਇਹਨੂੰ ਮੱਧ 'ਚ ਲੈਣ ਦਾ। ਇੱਦਾਂ ਪਾਣੀਆਂ ਦਾ ਮਸਲਾ, ਪੰਜਾਬ ਦਾ ਮਸਲਾ, ਰੌਲਾ ਪਾ ਕੇ ਇਹਨੂੰ ਮੱਧ 'ਚ ਲੈਣ ਦਾ। ਉੱਦਾਂ ਯੂਨੀਵਰਸਿਟੀ ਦਾ ਰੌਲਾ ਬਣਾ ਕੇ ਇਹਨੂੰ ਮੱਧ 'ਚ ਲਿਆਂਦਾ ਸੀ, ਪਰ ਇਹਨੂੰ ਹੁਣ ਸੈਂਟਰਲਾਈਜ਼ ਕਰ ਗਏ। ਸੋ ਇੱਕ ਇਹ ਪਿੜ ਪੈ ਗਈ। ਜੇ ਇਹਦੇ 'ਤੇ ਕੋਈ ਐਕਸ਼ਨ ਨਾ ਹੋਇਆ, ਜੇ ਇਹਦੇ 'ਤੇ ਐਜੀਟੇਸ਼ਨ ਫਾਰਮ ਲਓ ਜਿੱਡੀ ਨਾ ਹੋਈ, ਤੇ ਮੰਨ ਕੇ ਚੱਲੋ ਵੀ ਸਾਲ ਦੋ ਸਾਲਾਂ ਨੂੰ ਅਗਲਾ ਚੰਡੀਗੜ੍ਹ ਦੀ ਗੱਲ ਹੋਊਗੀ, ਫਿਰ ਉਸ ਤੋਂ ਅੱਗੇ ਪਾਣੀਆਂ ਦੀ ਗੱਲ ਹੋਊ।
ਤੁਹਾਨੂੰ ਲੱਗਦਾ ਵੀ ਜਿਹੜੇ ਇੱਥੇ ਦੀਆਂ ਵਿਦਿਆਰਥੀ ਜਥੇਬੰਦੀਆਂ ਨੇ, ਜਿਹੜੇ ਦਾਅਵਾ ਕਰਦੇ ਨੇ ਅਸੀਂ ਪੰਜਾਬ ਦੇ ਹੱਕਾਂ ਲਈ ਕੰਮ ਕਰਦੇ ਹਾਂ, ਪੰਜਾਬ ਲਈ ਕੰਮ ਕਰਨਾ, ਜਦੋਂ ਰਿਜ਼ਰਵੇਸ਼ਨ ਵਾਲੇ ਮਸਲੇ ਜਦੋਂ ਆ ਜਾਂਦੇ ਨੇ ਯੂਨੀਵਰਸਿਟੀ 'ਚ, ਉਦੋਂ ਇੱਕ ਜੋੜ ਘਟੋਲ ਲੱਗਣ ਲੱਗ ਜਾਂਦੇ ਨੇ ਵੀ ਵੋਟਾਂ ਇੱਧਰ ਚੱਲ ਜਾਣਗੀਆਂ, ਵੀ ਕਿਉਂਕਿ ਇੱਥੇ ਵੱਡੀ ਗਿਣਤੀ ਹੈ ਜਿਹੜੀ ਹਰਿਆਣੇ ਤੇ ਹਿਮਾਚਲ ਦੀ ਆ, ਉਦੋਂ ਫਿਰ ਵੋਟਾਂ ਦਾ ਇੱਕ ਜੋੜ ਘਟੋ, ਕਿਉਂਕਿ ਜਦੋਂ ਅਸੀਂ ਉਰੇ ਖੜ੍ਹ ਕੇ ਗੱਲ ਕਰਾਂਗੇ ਵੀ 85% ਰਿਜ਼ਰਵੇਸ਼ਨ ਸਾਡੀ ਰਹੂਗੀ, ਤਾਂ ਹਰਿਆਣੇ ਹਿਮਾਚਲ ਦੇ ਸਟੂਡੈਂਟ ਤਾਂ ਟੁੱਟਣਗੇ, ਵੀ ਉਹ ਜੋੜ ਘਟੋ ਲੱਗਣ ਲੱਗ ਜਾਂਦੇ ਨੇ ਫਿਰ।
ਬਿਲਕੁਲ ਜੀ, ਇਹ ਤੇ ਸਿੱਖਾਂ ਨੂੰ ਗੱਲ ਸਮਝਣ ਦੀ ਲੋੜ ਹੈਗੀ ਆ ਵੀ ਇਹ ਤਾਂ ਮਿਨੋਰਿਟੀ ਆ ਆਪਾਂ, ਵੀ ਇਹ ਬੇੜਾ ਬੈਠਾ ਹੀ ਸਿੱਖਾਂ ਦਾ ਇਲੈਕਸ਼ਨਾਂ ਦੇ ਕਰਕੇ ਆ ਵੀ 2% ਅਸੀਂ ਆਪ ਹੈਗੇ ਆ, ਦੋ ਭਰਾ ਅਸੀਂ ਆ, ਜੇ ਲਾਓ ਸੋਚੋ ਤੇ ਦੋਵੇਂ ਜਾਣੇ ਜੇ ਪੋਲੀਟੀਕਲ ਉਹਦੇ 'ਚ ਵੰਡਾਂਗੇ ਤੇ ਫਿਰ ਭਰਾ ਦੀ ਤੇ ਆਪਸ 'ਚ ਹੀ ਲੜਾਈ ਆ ਨਾ, ਅਸੀਂ ਵੰਡੇ ਤੇ ਆਪਸ 'ਚ ਹੀ ਜਾਣਾ ਨਾ। ਜਦੋਂ ਜਿੱਥੇ ਜਿੰਨੀਆਂ ਪਾਰਟੀਆਂ ਆਉਣਗੀਆਂ ਉਨੀ ਵਾਰ ਅਸੀਂ ਵੰਡੇ ਗਏ, ਲੜਨਾ ਅਸੀਂ ਇਕੱਠੇ ਹੋ ਗਏ ਸੀਗੇ। ਵੋਟ ਪੋਲੀਟਿਕਸ 'ਚ ਸਿੱਖਾਂ ਦਾ ਕੁਛ ਨਹੀਂ ਰੱਖਿਆ ਵੀ, ਹੈ ਨਾ। ਇਹ ਇੱਕ ਐਡਮਿਨਿਸਟ੍ਰੇਸ਼ਨ ਦੇ ਤੌਰ 'ਤੇ ਇੱਕ law of the land, rule of the law ਜਿਹੜਾ ਹੋ ਸਕਦਾ, ਉਹਦੇ 'ਚ ਸਿੱਖ ਪਾਰਟੀਸਪੇਟ ਕਰ ਸਕਦੇ। ਜੇ ਆਪਦੀ ਹੋਣੀ ਤੈਅ ਕਰਨੀ, ਆਪਦੀ ਉਹ ਕਰਨੀ, ਉਹਦੇ 'ਚ ਤੇ ਸਿੱਖਾਂ ਦਾ ਕੁਛ ਨਹੀਂ ਨਾ। ਫਿਰ ਉਹਦੇ ਲਈ ਤਾਂ ਵੋਟਾਂ ਤੁਹਾਨੂੰ ਸਰ ਹੁਣ 25% ਤੁਸੀਂ ਯੂਨੀਵਰਸਿਟੀ 'ਚ ਜੇ ਤੁਸੀਂ ਵੋਟਾਂ ਜਿੱਤਣੀਆਂ ਤਾਂ ਫਿਰ ਤੁਹਾਨੂੰ ਸਾਂਠ ਗਾਂਠ ਕਰਨੀ ਪੈਣੀ। ਜੇ ਉਹ ਨਾ ਕਰਦੇ ਤੁਸੀਂ ਵੋਟਾਂ ਜਿੱਤ ਹੀ ਨਹੀਂ ਸਕਦੇ ਬਾਈ ਜੀ। ਫਿਰ ਇਹ ਤੇ ਇਹ ਆ ਵੀ ਬਾਹਰੋਂ ਕੁਛ ਹੋਰ ਕਹੋਗੇ, ਅੰਦਰੋਂ ਕੁਛ ਹੋਰ ਹੋਊਗਾ, ਤੇ ਉਹ ਚੱਲਦਾ ਆ ਰਿਹਾ ਸਿਸਟਮ, ਉਹੀ ਅੱਗੇ ਚੱਲੂ ਫਿਰ।
ਉਹਦੇ ਨਾਲ ਤੁਸੀਂ ਪੂਰਨ ਤੌਰ ਤੇ ਜਿਹੜੇ ਦਾਅਵਿਆਂ ਦੀ ਗੱਲ ਆ ਉਹ ਨਹੀਂ ਕਰ ਸਕਦੇ, ਤੁਹਾਨੂੰ ਜੋੜ ਘਟੋ ਲਾ ਕੇ ਅੱਧ ਵਿਚਾਲੇ ਚੀਜ਼ਾਂ ਰੱਖਣੀਆਂ ਪੈ ਜਾਣਗੀਆਂ।
ਵੇਖੋ, ਜਾਂ ਤੇ ਮੈਂ ਕਹਿੰਦਾ ਵੀ ਇਹ ਨਾ ਇੱਕ ਬੜੀ ਯੂਟੋਪੀਅਨ ਜਿਹੀ ਗੱਲ ਆ, ਜਾਂ ਤੇ ਸੁਸਾਇਟੀ ਬੜੀ ਆਈਡੀਅਲ ਹੋਵੇ, ਜਾਂ ਤੇ ਹਿਮਾਚਲ ਹਰਿਆਣੇ ਵਾਲੇ ਇਸ ਗੱਲ ਨੂੰ ਜਸਟਿਸ ਤੇ ਅਨਜਸਟਿਸ ਚੋਂ ਵੇਖਣ ਵੀ ਇਹ ਵੀ ਵੱਡਾ ਭਰਾ ਸਾਡਾ ਤੇ ਜਸਟਿਸ ਦੀ ਗੱਲ ਆ ਵੀ ਜੇ ਪੈਨ ਇੰਡੀਆ ਗੱਲ, ਜੇ ਇੰਟਰ ਸਟੇਟਾਂ ਦੀ ਡਿਵੀਜ਼ਨ ਜਿੱਥੇ ਉਸਮਾਨੀਆ ਯੂਨੀਵਰਸਿਟੀ ਦੀ ਹੋਈ, ਜਿੱਥੇ ਬੰਬੇ ਯੂਨੀਵਰਸਿਟੀ ਦੀ ਹੋਈ, ਜੇ ਪਾਣੀਆਂ ਦੀ ਕਾਵੇਰੀ ਦੀ ਡਿਵੀਜ਼ਨ ਹੋਈ ਆ, ਜੇ ਰਾਜਧਾਨੀ ਹੈਦਰਾਬਾਦ ਦੀ ਡਿਵੀਜ਼ਨ ਹੋਈ ਆ, ਉਸੇ ਰੂਲ ਜੇ ਰਾਈਪੇਰੀਅਨ ਲਾਅ ਇੰਡੀਆ ਮੰਨ ਰਿਹਾ, ਜੇ ਰਾਈਪੇਰੀਅਨ ਲਾਅ ਪਾਕਿਸਤਾਨ ਪੂਰਾ ਵਰਲਡ ਮੰਨ ਰਿਹਾ, ਉਹੀ ਲਾਅ ਇੱਥੇ ਲਾਓ। ਇਹ ਤਾਂ ਬੜੀ ਬੜੀ ਸੇਮ ਮਤਲਬ ਬਿਲਕੁਲ ਆ ਤੁਰੇ ਜਾਂਦੇ ਕਿਸੇ ਅਨਪੜ੍ਹ ਬੰਦੇ ਨੂੰ ਵੀ ਤੁਸੀਂ ਇਹ ਗੱਲ ਕਹੋਗੇ, ਉਹਨੂੰ ਸਮਝ ਆ ਜਾਊਗੀ ਵੀ ਜਸਟਿਸ ਕੀ ਹੋਣਾ, ਵੀ ਜਿੱਦਾਂ ਵੰਡ ਸਾਡੇ ਪੁਰਖਿਆਂ ਨੇ ਕੀਤੀ ਉੱਦਾਂ ਹੀ ਵੰਡ ਕਰਨੀ, ਉੱਦਾਂ ਹੀ ਅੱਗੇ ਚੱਲਣੀ ਹੈ ਨਾ, ਜਿਹੜਾ ਨੈਚੁਰਲ ਲਾਅ ਹੁੰਦਾ ਜਸਟਿਸ ਦਾ। ਜੇ ਉਹਦੇ ਤੇ ਤੁਸੀਂ ਨਹੀਂ ਰਹਿਣਾ, ਫਿਰ ਤੇ ਜੇ ਇਮੋਸ਼ਨ ਤੋਂ ਚੱਲਣਾ, ਫਿਰ ਤੇ ਤੁਸੀਂ ਇਹ ਡਿਵੀਜ਼ਨ ਇਸੇ ਲਈ ਹੋਈ ਨਾ, ਇਮੋਸ਼ਨ ਨੂੰ ਹੀ ਤੇ ਵੰਡਣਾ ਤੁਸੀਂ। ਉਹ ਤੁਸੀਂ ਧਰਮ ਦੇ ਨਾਂ ਤੇ ਵੰਡ ਦਿਓ, ਕਾਸਟ ਕਰੀਡ ਦੇ ਨਾਂ ਤੇ, ਖਿੱਤਿਆਂ ਦੇ ਨਾਂ ਤੇ, ਜਿੰਨੀ ਪਾੜ ਹੋਊਗੀ ਓਨਾ ਫਿਰ ਉੱਤੇ ਜਿਹੜੀ ਆ ਸਰਮਾਏਦਾਰ ਬੈਠੇ, ਜਿਹੜੀ ਪੋਲੀਟੀਕਲ ਜਮਾਤ ਬੈਠੀ ਹੋਈ ਤੁਹਾਡੀ ਹਰਾਸਮੈਂਟ ਕਰੂਗੀ।
ਇੱਕ ਵੱਡੀ ਚੀਜ਼ ਇਹ ਵੀ ਵਾਪਰਦੀ ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਬੀਜੇਪੀ ਦਾ ਕਬਜ਼ਾ ਹੋ ਜੂ, ਆਰਐਸਐਸ ਦਾ ਕਬਜ਼ਾ ਹੋ ਜੂ, ਸੰਘ ਦਾ ਕਬਜ਼ਾ ਹੋ ਜੂ। ਪਹਿਲੀ ਵਾਰੀ ਹੋਇਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੰਘ ਦਾ ਏਬੀਵੀਪੀ ਦਾ ਪ੍ਰਧਾਨ ਬਣਦਾ ਹੋਵੇ, ਨਹੀਂ ਤਾਂ ਅੱਜ ਤੱਕ ਇਹੋ ਜਿਹੀ ਘਟਨਾਵਾਂ ਵੀ ਨਹੀਂ ਵਾਪਰੀਆਂ।
ਇਹ ਤੇ ਫਿਰ ਸਾਨੂੰ ਇਹ ਚਿੰਤਨ ਮੰਥਨ ਕਰਨ ਦੀ ਲੋੜ ਆ। ਇਹ ਸਿੱਖ ਵਿਚਾਰਨ ਵੀ ਇਹ ਜਿਹੜੀਆਂ ਇੱਥੇ ਥਾਪੀਆਂ ਵੱਜਦੀਆਂ, ਜਿਹੜੇ ਇੱਥੇ ਜੈਕਾਰੇ ਲੱਗਦੇ, ਵੀ ਕੀ ਉਹਦਾ ਸਿੱਟਾ ਕੀ ਪੰਜਾਬ ਤੱਕ ਇਹ ਪਿਕਚਰ ਗਈ ਵੀ ਅੱਜ ਉੱਥੇ ਸੰਘ ਦਾ ਕਬਜ਼ਾ ਹੋ ਗਿਆ। ਵੀ ਇਹ ਤੇ ਇਮਾਨਦਾਰੀ ਸਾਨੂੰ ਵਿਖਾਉਣੀ ਪੈਣੀ ਆ ਨਾ, ਵੀ ਅਸੀਂ ਕਰਦੇ ਕਰਦੇ ਵੀ ਇਲੈਕਸ਼ਨਾਂ ਦੇ ਚੱਕਰਾਂ 'ਚ ਜਾਂ ਇਹਨਾਂ ਸਾਰੀਆਂ ਚੀਜ਼ਾਂ 'ਚ ਆਪਦੀ ਹੋਣੀ ਨੂੰ ਕਿੱਥੇ ਲੈ ਆਏ ਆ, ਵੀ ਅਸੀਂ ਐਡਾ ਵੱਡਾ ਵਰਤਾਰਾ ਛੱਡ ਕੇ ਇਹ ਸੈਲੀਬ੍ਰੇਟ ਕਰ ਰਹੇ ਹਾਂ ਵੀ ਸਾਡੀ ਇੱਥੇ ਹੋਂਦ ਹਸਤੀ ਆ ਰਹੀ ਆ। ਸੋ ਇਹ ਤਾਂ ਗੱਲਾਂ ਬਹੁਤ ਵਿਚਾਰਨ ਵਾਲੀਆਂ ਗੱਲਾਂ ਨੇ।
ਇਹ ਸੋਚਣਾ ਤਾਂ ਚਾਹੀਦਾ ਨਾ ਵੀ ਜਦੋਂ ਅਸੀਂ ਇਹ ਮੰਨਦੇ ਹਾਂ ਵੀ ਸਾਡਾ ਦੁਸ਼ਮਣ ਅੱਗੇ ਇਹ ਆ ਤੇ ਦੁਸ਼ਮਣ ਪਹਿਲੇ ਨੰਬਰ ਤੇ ਆਇਆ, ਅਸੀਂ ਦੂਜੇ ਤੇ ਆਉਣ ਦੇ ਸੈਲੀਬ੍ਰੇਸ਼ਨ ਕਰ ਰਹੇ ਹਾਂ।
ਫਿਰ ਕਾਹਦਾ ਮਤਲਬ ਤੁਸੀਂ ਮਤਲਬ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੁਸੀਂ ਫਿਰ ਕਿਸ ਬੇਸ 'ਤੇ ਪੰਜਾਬ ਦੇ ਲੋਕਾਂ ਨੂੰ ਇਮੋਸ਼ਨਲੀ ਉਹ ਕਰਦੇ ਜੇ ਜਾਂ ਉਹ ਕਰਦੇ ਬੰਦਿਆਂ ਨੂੰ ਕਹਿੰਦੇ ਹੋ ਵੋਟ ਦਾ ਜਾਂ ਉਹਦਾ, ਵੀ ਜਿਹਦਾ ਦੁਸ਼ਮਣ ਕੌਣ ਆ ਤੁਹਾਡਾ, ਜੇ ਉਹ ਤੁਹਾਡੇ ਸਿਰ 'ਤੇ ਹੀ ਬੈਠਾ ਹੋਇਆ, ਫਿਰ ਅਸਲ 'ਚ ਕਿੰਨਾ ਦਾ ਤੁਸੀਂ ਮਤਲਬ ਇਹ ਜਿਹੜਾ ਰੀਅਲ ਕਲਚਰ ਹੈ ਨਾ ਐਕਚੁਅਲ 'ਚ, ਇਹ ਜਿਹੜੀ ਵਰਚੁਅਲ ਰਿਐਲਿਟੀ ਹੈ, ਭੱਠਾ ਇਹਨੇ ਬਿਠਾਇਆ ਸਾਡਾ। ਜੇ ਲੋਕ ਸੁਹਿਰਦ ਹੋਣ, ਗਰਾਊਂਡ ਰਿਐਲਿਟੀ ਜਾਣਨ ਤੇ ਵੇਖਣ ਵੀ ਤੁਸੀਂ ਯੂਨੀਵਰਸਿਟੀ ਛੱਡੋ ਗੱਲ, ਇਹ ਜਿਹੜਾ ਵਰਤਾਰਾ ਹੋਇਆ ਨਾ 200 ਕਾਲਜਾਂ ਦਾ ਵਰਤਾਰਾ, ਆਰਐਸਐਸ ਤੁਹਾਡੇ ਤਖਤਾਂ ਤੇ, ਤੁਹਾਡੇ ਇੰਸਟੀਟਿਊਸ਼ਨਾਂ ਤੇ, ਤੁਹਾਡੇ ਸਕੂਲਾਂ, ਤੁਹਾਡੇ ਕਾਲਜਾਂ ਤੱਕ ਪਹੁੰਚੀ ਹੋਈ ਹੈ ਬਾਈ ਜੀ। ਇਹ ਰੀਲਾਂ 'ਚ ਤੁਸੀਂ ਜੋ ਮਰਜ਼ੀ ਯੂਟੋਪੀਅਨ ਆਈਡੀਆ ਪੁਸ਼ ਕਰੀ ਜਾਓ ਵੀ।
ਇਹ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਇਹ ਲੜਾਈ ਆ, ਇਹ ਇੱਥੋਂ ਖੜ੍ਹ ਕੇ ਤਾਂ ਜਿਹੜੀ ਗੱਲ ਚੜ੍ਹਨੀ ਹੈ ਚੱਲਣੀ ਆ, ਇੱਥੋਂ ਗੱਲ ਪੰਜਾਬ ਦੇ ਵਿੱਚ ਜਾਣੀ ਆ। ਪੰਜਾਬ ਦੇ ਲੋਕਾਂ ਨੂੰ ਸੁਹਿਰਦ ਹੋਣ ਦੀ ਲੋੜ ਹੈ ਇਸ ਟਾਈਮ ਕਿ ਪੰਜਾਬ ਦੀ ਇਹ ਲੜਾਈ ਹੈ, ਪੰਜਾਬ ਦੇ ਦਾਅਵੇ ਦੀ ਲੜਾਈ ਹੈ ਤੇ ਉੱਥੋਂ ਦੇ ਲੋਕਾਂ ਨੂੰ ਆਪਦੇ ਦਾਅਵਾ ਇੱਥੇ ਪੂਰਨ ਤੌਰ ਤੇ ਠੋਕਣਾ ਚਾਹੀਦਾ ਹੈ। ਚੰਡੀਗੜ੍ਹ ਦੇ ਮਸਲੇ ਤੇ ਵੀ ਇਸ ਵਾਰ ਖੁੱਲ੍ਹ ਕੇ ਗੱਲ ਹੋਣੀ ਚਾਹੀਦੀ ਹੈ, ਜਿਵੇਂ ਭਾਈ ਸਾਹਿਬ ਉਹਨਾਂ ਨੇ ਦੱਸਿਆ। ਬਾਕੀ ਦੀਆਂ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ। ਮੈਂ ਵਿਕਰਮ ਸਿੰਘ, ਕੈਮਰਾਮੈਨ ਰਜਤ ਦੇ ਨਾਲ।